ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਦੇਰ ਰਾਤ ਇੱਕ ਭਿਆਨਕ ਐਕਸੀਡੈਂਟ ਹੋ ਗਿਆ। ਦੱਸ ਦਈਏ ਕਿ ਪੂਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਦੇਰ ਰਾਤ ਫਿਰੋਜ਼ਪੁਰ ਰੋਡ ਤੇ ਇੱਕ ਤੇਜ਼ ਰਫ਼ਤਾਰ ਕਾਰ ਅਚਾਨਕ ਅਨਿਯੰਤਰਿਤ ਹੋ ਗਈ। ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਕਾਰ ਦਾ ਗੇਅਰ ਫਸ ਗਿਆ, ਜਿਸ ਕਾਰਨ ਪਹਿਲਾਂ ਉਹ ਇੱਕ i20 ਕਾਰ ਦੇ ਵਿੱਚ ਜਾ ਵੱਜੀ, ਉਸ ਤੋਂ ਬਾਅਦ ਫਿਰ ਡਿਵਾਈਡਰ ਨਾਲ ਟਕਰਾ ਗਈ ਤੇ ਡਿਵਾਈਡਰ ਪਾਰ ਕਰ ਇੱਕ ਥਾਰ ਅਤੇ ਫੋਰਚੂਨਰ ਗੱਡੀ ਦੇ ਨਾਲ ਟਕਰਾਈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕੁੱਲ ਚਾਰ ਕਾਰਾਂ ਬੁਰੀ ਤਰੀਕੇ ਦੇ ਨਾਲ ਟੁੱਟ ਗਈਆਂ। ਉੱਥੇ ਹੀ ਸਾਰੀਆਂ ਕਾਰਾਂ ਲਗਜ਼ਰੀ ਦੱਸੀਆਂ ਜਾ ਰਹੀਆਂ ਨੇ ਤੇ ਹਾਦਸਾ ਲੁਧਿਆਣਾ ਦੇ ਗ੍ਰੈਂਡ ਵਾਕ ਮਾਲ ਦੇ ਬਾਹਰ ਹੋਇਆ, ਜੋ ਕਿ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਪਰ ਸਥਿਤ ਹੈ।
ਮੇਰਾ ਏਐਸਆਈ ਪੁਰਸ਼ੋਤਮ, ਮੈਂ ਸਰਾਭਾ ਨਗਰ ਤੋਂ ਹਾਂ ਤੇ ਇਹ ਜੈਟਾ ਗੱਡੀ ਜਿਹੜੀ ਹੈ ਇੱਕ ਤਰਫੋਂ ਆਈ ਹੈ ਇੱਥੇ, ਜਿਹਨਾਂ ਨੇ ਆਈ ਵਿਟਨੈਸ ਦੇ ਕਹਿਣ ਦੇ ਮੁਤਾਬਕ ਜੀ। ਠੀਕ ਹੈ ਜੀ, ਇਹ ਬੜੀ ਤੇਜ਼ ਰਫ਼ਤਾਰੀ ਨਾਲ ਆਈ ਹੈ। ਪਹਿਲਾਂ ਉਹ ਗੱਡੀ ਨੂੰ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਸਿੱਧੀ ਇਹਦੇ 'ਚ ਥਾਰ ਗੱਡੀ 'ਚ ਲੱਗੀ ਆ। ਥਾਰ ਗੱਡੀ ਜਿਹੜੀ ਹੈ ਨੋਵਾ 'ਚ ਵੱਜੀ ਹੈ, ਆਪਣੇ ਫੋਰਚੂਨਰ 'ਚ ਵੱਜੀ ਆ। ਫੋਰਚੂਨਰ ਦੇ ਅੱਗੇ ਇੱਕ ਹੋਰ ਥਾਰ ਖੜੀ ਸੀ ਤੇ ਉਹਨੂੰ ਹਿੱਟ ਕੀਤਾ। ਮਤਲਬ ਕਿ ਇਹਨੇ ਚਾਰ ਗੱਡੀਆਂ ਨੂੰ ਹਿੱਟ ਕੀਤਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਤਿੰਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਆਪਣਾ ਮੈਡੀਕਲ ਕਰਾਉਣ ਗਏ ਆ।
ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਸ ਗੱਡੀ ਦੇ ਵਿੱਚ ਇਸ ਦਾ ਕਹਿਣ ਮੁਤਾਬਕ ਤਾਂ ਇੱਕੋ ਹੀ ਆ ਹਜੇ, ਜਿਹੜਾ ਆਈ ਵਿਟਨੈਸ ਦੱਸਦੇ ਆ। ਇਸ ਗੱਡੀ ਦੇ ਵਿੱਚ ਤਿੰਨ ਤਿੰਨ ਸੀਗੇ।
ਜੈਟਾ ਕਾਰ ਜਿਹੜੀ ਲੱਗੀ ਹੈ ਗੱਡੀ, ਉਹ ਕਿੱਥੇ, ਉਹਦਾ ਮਾਲਕ ਜਿਹੜਾ ਵਾ?
ਉਹ ਮਾਲਕਾਂ ਜੇ ਦੇਖਦੇ ਆ, ਇਨਵੈਸਟੀਗੇਟ ਕਰਦੇ ਆ, ਦੇਖਦੇ ਆ ਕਿੱਥੇ ਦਾ।
ਕੋਈ ਇੰਜਰਡ ਨੂੰ ਹਸਪੀਟਲ ਵੀ ਪਹੁੰਚਾਇਆ?
ਲੁਧਿਆਣਾ ਦੇ ਫਿਰੋਜ਼ਪੁਰ ਰੋਡ ਦੇ ਉੱਤੇ ਦੇਰ ਰਾਤ ਇੱਕ ਭਿਆਨਕ ਐਕਸੀਡੈਂਟ ਹੋ ਗਿਆ। ਦੱਸ ਦਈਏ ਕਿ ਪੂਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਦੇਰ ਰਾਤ ਫਿਰੋਜ਼ਪੁਰ ਰੋਡ ਤੇ ਇੱਕ ਤੇਜ਼ ਰਫ਼ਤਾਰ ਕਾਰ ਅਚਾਨਕ ਅਨਿਯੰਤਰਿਤ ਹੋ ਗਈ। ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਕਾਰ ਦਾ ਗੇਅਰ ਫਸ ਗਿਆ, ਜਿਸ ਕਾਰਨ ਪਹਿਲਾਂ ਉਹ ਇੱਕ i20 ਕਾਰ ਦੇ ਵਿੱਚ ਜਾ ਵੱਜੀ, ਉਸ ਤੋਂ ਬਾਅਦ ਫਿਰ ਡਿਵਾਈਡਰ ਨਾਲ ਟਕਰਾ ਗਈ ਤੇ ਡਿਵਾਈਡਰ ਪਾਰ ਕਰ ਇੱਕ ਥਾਰ ਅਤੇ ਫੋਰਚੂਨਰ ਗੱਡੀ ਦੇ ਨਾਲ ਟਕਰਾਈ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਕੁੱਲ ਚਾਰ ਕਾਰਾਂ ਬੁਰੀ ਤਰੀਕੇ ਦੇ ਨਾਲ ਟੁੱਟ ਗਈਆਂ। ਉੱਥੇ ਹੀ ਸਾਰੀਆਂ ਕਾਰਾਂ ਲਗਜ਼ਰੀ ਦੱਸੀਆਂ ਜਾ ਰਹੀਆਂ ਨੇ ਤੇ ਹਾਦਸਾ ਲੁਧਿਆਣਾ ਦੇ ਗ੍ਰੈਂਡ ਵਾਕ ਮਾਲ ਦੇ ਬਾਹਰ ਹੋਇਆ, ਜੋ ਕਿ ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਪਰ ਸਥਿਤ ਹੈ।
ਮੇਰਾ ਏਐਸਆਈ ਪੁਰਸ਼ੋਤਮ, ਮੈਂ ਸਰਾਭਾ ਨਗਰ ਤੋਂ ਹਾਂ ਤੇ ਇਹ ਜੈਟਾ ਗੱਡੀ ਜਿਹੜੀ ਹੈ ਇੱਕ ਤਰਫੋਂ ਆਈ ਹੈ ਇੱਥੇ, ਜਿਹਨਾਂ ਨੇ ਆਈ ਵਿਟਨੈਸ ਦੇ ਕਹਿਣ ਦੇ ਮੁਤਾਬਕ ਜੀ। ਠੀਕ ਹੈ ਜੀ, ਇਹ ਬੜੀ ਤੇਜ਼ ਰਫ਼ਤਾਰੀ ਨਾਲ ਆਈ ਆ। ਪਹਿਲਾਂ ਉਹ ਗੱਡੀ ਨੂੰ ਹਿੱਟ ਕੀਤਾ, ਹਿੱਟ ਕਰਨ ਤੋਂ ਬਾਅਦ ਸਿੱਧੀ ਇਹਦੇ 'ਚ ਥਾਰ ਗੱਡੀ 'ਚ ਲੱਗੀ ਆ। ਥਾਰ ਗੱਡੀ ਜਿਹੜੀ ਆ ਨੋਵਾ 'ਚ ਵੱਜੀ ਆ, ਆਪਣੇ ਫੋਰਚੂਨਰ 'ਚ ਵੱਜੀ ਆ। ਫੋਰਚੂਨਰ ਦੇ ਅੱਗੇ ਇੱਕ ਹੋਰ ਥਾਰ ਖੜੀ ਸੀ ਤੇ ਉਹਨੂੰ ਹਿੱਟ ਕੀਤਾ। ਮਤਲਬ ਕਿ ਇਹਨੇ ਚਾਰ ਗੱਡੀਆਂ ਨੂੰ ਹਿੱਟ ਕੀਤਾ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਤਿੰਨਾਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹ ਆਪਣਾ ਮੈਡੀਕਲ ਕਰਾਉਣ ਗਏ ਆ।
ਗੱਡੀ 'ਚ ਕਿੰਨੇ ਲੋਕ ਸਵਾਰ ਸੀਗੇ?
ਇਸ ਗੱਡੀ ਦੇ ਵਿੱਚ ਇਸ ਦਾ ਕਹਿਣ ਮੁਤਾਬਕ ਤਾਂ ਇੱਕੋ ਹੀ ਆ ਹਜੇ, ਜਿਹੜਾ ਆਈ ਵਿਟਨੈਸ ਦੱਸਦੇ ਆ। ਇਸ ਗੱਡੀ ਦੇ ਵਿੱਚ ਤਿੰਨ ਤਿੰਨ ਸੀਗੇ।
ਜੈਟਾ ਕਾਰ ਜਿਹੜੀ ਲੱਗੀ ਹੈ ਗੱਡੀ, ਉਹ ਕਿੱਥੇ ਦਾ ਮਾਲਕ ਜਿਹੜਾ ਵਾ?
ਉਹ ਮਾਲਕਾਂ ਜੇ ਦੇਖਦੇ ਆ, ਇਨਵੈਸਟੀਗੇਟ ਕਰਦੇ ਆ, ਦੇਖਦੇ ਆ ਕਿੱਥੇ ਦਾ।
ਕੋਈ ਇੰਜਰਡ ਨੂੰ ਹਸਪੀਟਲ ਵੀ ਪਹੁੰਚਾਇਆ?